ਆਪਣੇ ਇਕੱਠੇ ਕਰਕੇ ਜੋੜਦਿਆਂ ਹੋਇਆਂ ਕਿਹਾ, ਮਹਾਰਾਜ ਕਿਰਪਾ ਕਰੋ ਮਹਾਰਾਜ, ਬਦਾਵਾ ਪਾੜ ਦਿਓ। ਫਿਰ ਸੱਚੇ ਪਾਤਸ਼ਾਹ ਨੇ ਕਿਹਾ ਸੀ, ਭਾਈ ਮਹਾਂ ਸਿੰਘ, ਬਦਾਵਾ ਤਾਂ ਉਹਨਾਂ ਰਾਜਨੀਤਿਕ ਲੋਕਾਂ ਦਿੱਤਾ ਹੈ, ਤੂੰ ਆਪਣੇ ਵਾਸਤੇ ਕੁਝ ਮੰਗ ਲੈ। ਸੱਚੇ ਪਾਤਸ਼ਾਹ, ਮਾਝੇ ਦੀ ਸਿੱਖੀ ਨੂੰ ਗੰਢ ਲਓ। ਸੱਚੇ ਪਾਤਸ਼ਾਹ ਕਿਰਪਾ ਕਰੋ ਮਹਾਰਾਜ, ਬਦਾਵਾ ਪਾੜ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮਹਾਰਾਜ ਕਿਹਾ ਸੀ, ਤੈਨੂੰ ਚਿਰੰਜੀਵੀ ਕਰ ਦਿੰਨੇ ਆ, ਤੇਰੇ ਜ਼ਖਮ ਰਾਜੀ ਕਰ ਦਿੰਨੇ ਆ, ਹੋਰ ਸੁੱਖ ਜਿਹੜਾ ਮੰਗ, ਧਰਤੀ ਦਾ ਰਾਜ ਚਾਹੁੰਦਾ, ਸਵਰਗ ਦਾ ਰਾਜ ਚਾਹੁੰਦਾ, ਜੋ ਚਾਹੁੰਦਾ ਦੇ ਦੇ ਦਿੰਨੇ ਆ। ਭਾਈ ਮਹਾਂ ਸਿੰਘ ਕਿਹਾ, ਨਹੀਂ ਮਹਾਰਾਜ, ਆਪ ਕਿਰਪਾ ਕਰਕੇ ਟੁੱਟੀ ਗੰਢ ਲਓ ਮਹਾਰਾਜ। ਸਾਡੇ ਪੁਰਖਿਆਂ ਦਾ ਮਹਾਰਾਜ ਕੀਤਾ ਹੋਇਆ ਪੁਰਸ਼ਾਰਥ ਇਹਨਾਂ ਨਲਾਇਕ ਲੋਕਾਂ ਨੇ ਆਪ ਦੀ ਮਹਾਰਾਜ ਸਿੱਖੀ ਤੋਂ ਬੇਮੁਖ ਹੋ ਕਰਕੇ ਗਲਤੀ ਕੀਤੀ ਹੈ। ਕਿਰਪਾ ਕਰੋ ਮਹਾਰਾਜ, ਸਾਡੀ ਧਰਤੀ ਨੂੰ ਬਖਸ਼ ਲਓ, ਨਹੀਂ ਤੇ ਵੇਖ ਲਓ ਮਾਝਾ ਬੇਮੁਖ ਹੋ ਜਾਣਾ ਸੀਗਾ। ਇਹ ਭਾਈ ਮਹਾਂ ਸਿੰਘ ਦੀ ਕੁਰਬਾਨੀ ਹੈ। ਭਾਈ ਮਹਾਂ ਸਿੰਘ ਦੇ ਸਾਧ ਸੰਗਤ ਜੀ ਵੇਖਦਿਆਂ ਹੋਇਆਂ ਸਤਿਗੁਰੂ ਜੀ ਨੇ ਆਪ ਦੇ ਕਮਰ ਕੱਸੇ ਚੋਂ ਬਦਾਵਾ ਕੱਢਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਵੇਖਦਿਆਂ ਹੋਇਆਂ ਭਾਈ ਮਹਾਂ ਸਿੰਘ ਦੇ ਸਾਹਮਣੇ ਉਹ ਬਦਾਵਾ ਪਾੜਿਆ ਤੇ ਹਜੂਰ ਨੇ ਟੁੱਟੀ ਗੰਢ ਲਈ। ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਹਾਂ ਸਿੰਘ ਤੂੰ ਧੰਨ ਹੈ, ਆਪਦੇ ਵਾਸਤੇ ਨਹੀਂ ਮੰਗਿਆ, ਸਿੱਖਾਂ ਵਾਸਤੇ ਮੰਗਿਆ ਹੀ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਟੂਟੀ ਗੰਢ ਨਹਾਰ ਗੋਪਾਲ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹ ਵੀ ਨਹੀਂ ਉਸ ਸਮੇਂ ਵਿਚਾਰਿਆ ਕਿ ਪਹਿਲੋਂ ਇਹ ਲਿਖ ਕੇ ਕਿਉਂ ਗਏ ਆ ਰਾਜਨੀਤਿਕ। ਸੱਚੇ ਪਾਤਸ਼ਾਹ ਜੀ ਮਹਾਰਾਜ ਏਡੇ ਦਿਆਲੂ, ਔਗਣ ਨਹੀਂ ਚਿਤਾਰੇ ਤੇ ਹਜੂਰ ਨੇ ਉਹ ਬਦਾਵਾ ਪਾੜ ਦਿੱਤਾ। ਜਦੋਂ ਬਦਾਵਾ ਪਾੜਿਆ, ਸਤਿਗੁਰੂ ਜੀ ਦੀ ਗੋਦ ਵਿੱਚ ਹੀ ਭਾਈ ਮਹਾਂ ਸਿੰਘ ਨੇ ਆਖਰੀ ਸਾਹ ਲਿਆ।
ਮਾਘੀ ਵਾਲੇ ਦਿਨ ਜਿੱਥੇ ਆਪਾਂ ਨਾਮ ਰੱਬ ਦੇ ਗੁਣ ਗਾਉਣੇ ਆ, ਨਾਮ ਦਾ ਦਾਨ ਕਰਨਾ ਹੈ, ਉੱਥੇ ਪਿਆਰਿਓ ਮਾਘੀ ਦਾ ਪਾਵਨ ਇਤਿਹਾਸ ਮਹਾ ਸਿੰਘ ਬੀਬੀ ਭਾਗ ਕੌਰ ਜਦੋਂ ਇੱਥੇ ਗਏ ਤੇ ਗੁਰੂ ਦੇ ਅੱਗੇ ਤਰਲਾ ਕੀਤਾ, ਸੱਚੇ ਪਾਤਸ਼ਾਹ ਜੀ ਅਸੀਂ ਤੁਹਾਨੂੰ ਬਦਾਵਾ ਲਿਖ ਕੇ ਆਏ, ਸਾਡਾ ਬਦਾਵਾ ਪਾੜ ਦਿਓ। ਸੱਚੇ ਪਾਤਸ਼ਾਹ ਜੀ ਨੇ ਕਮਰ ਕੱਸੇ ਦੇ ਵਿੱਚੋਂ ਬਦਾਵਾ ਕੱਢਿਆ ਤੇ ਬਦਾਵਾ ਪਾੜ ਕੇ ਸੁੱਟ ਦਿੱਤਾ। ਪਾਤਸ਼ਾਹ ਜੀ ਨੇ ਗਲੇ ਦੇ ਨਾਲ ਲਾਇਆ, ਟੁੱਟੀ ਗੰਢ ਦਿੱਤੀ। ਟੂਟੀ ਗੰਢ ਨਹਾਰ ਗੋਪਾਲ ਗੁਰੂ, ਟੁੱਟੀਆਂ ਗੰਢਣ ਵਾਲਾ, ਜਿੰਨੇ ਕੇਸ ਕਤਲ ਕਰਵਾਏ ਐ, ਜਿਹੜੇ ਸ਼ਰਾਬਾਂ ਪੀਂਦੇ, ਨਸ਼ਾ ਕਰਦੇ ਐ, ਅੱਜ ਵੀ ਗੁਰੂ ਚਰਨਾਂ ਵਿੱਚ ਜਾਓ, ਜਿਸ ਤਰ੍ਹਾਂ ਭਾਈ ਮਹਾਂ ਸਿੰਘ ਦੀ ਟੁੱਟੀ ਗੰਢੀ ਸੀ, ਅੱਜ ਵੀ ਕਲਗੀਧਰ ਪਿਤਾ ਟੁੱਟੀਆਂ ਗੰਢਦੇ ਨੇ।
ਹਾਏ ਢਾਬ ਖਿਦਰਾਣੇ ਦੀ ਦਰਾ ਟੋਲ ਕੇ, ਪਾੜੀਏ ਬਦਾਵੇ ਸਤਨਾਮ ਬੋਲ ਕੇ।
ਜੀ ਕੋਈ ਗੱਲ ਨਹੀਂ, ਮੈਂ ਆ ਤੋੜ ਦਿੰਦਾ ਆ, ਮੈਂ ਪਾੜ ਦਿੰਦਾ ਆ, ਮਾਫ ਕਰਿਓ, ਇਹ ਵਿਦਾਵਾ ਮੈਂ ਪਾੜ ਦਿੰਦਾ ਆ। ਮੇਰੇ ਮਾਲਕ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਸਤਿਗੁਰ ਜੀ ਨੇ ਵਿਦਾਵਾ ਕੱਢਿਆ ਸੰਗਤ ਜੀ, ਤੇ ਮੇਰੇ ਮਾਲਕ ਨੇ ਭਾਈ ਮਹਾ ਸਿੰਘ ਦੇ ਸਾਹਮਣੇ ਉਸ ਵਿਦਾਵੇ ਦੇ ਟੁਕੜੇ ਟੁਕੜੇ ਕਰਕੇ ਸਤਿਗੁਰ ਨੇ ਵਗਾ ਕੇ ਮਾਰਿਆ। ਤੇ ਮੇਰੇ ਮਾਲਕ ਨੇ ਤਿੰਨ ਵਾਰੀ ਆਖਿਆ, ਟੁੱਟੀ ਸੋ ਨਖੁੱਟੀ, ਟੁੱਟੀ ਸੋ ਨਖੁੱਟੀ, ਟੁੱਟੀ ਸੋ ਨਖੁੱਟੀ। ਮੇਰੇ ਮਾਲਕ ਨੇ ਤਿੰਨ ਵਾਰੀ ਆਖਿਆ। ਕਹਿੰਦੇ ਭਾਈ ਮਹਾ ਸਿੰਘ ਜੀ, ਹੁਣ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਦੇਖੋ ਨਾ ਜੀ, ਬੱਚਾ ਮਾਂ-ਬਾਪ ਤੋਂ ਰੁੱਸ ਸਕਦਾ ਹੈ।